ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, Kirti Kisan Union. ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਹੈ, ਸਾਰੇ ਪੰਜਾਬ 'ਚ 16 ਜ਼ਿਲ੍ਹਿਆਂ 'ਚ Kirti Kisan Union ਵੱਲੋਂ ਬਾਸਮਤੀ ਦੇ ਰੇਟ ਦੇ ਉੱਤੇ, ਜਿਹੜਾ ਬਾਸਮਤੀ ਦਾ MSP ਲੈਣ ਦੇ ਉੱਤੇ ਜਿਹੜੇ ਧਰਨੇ ਜਿਹੜੇ ਆ ਉਹ ਲਾਏ ਗਏ ਆ। ਇੱਥੇ ਅੰਮ੍ਰਿਤਸਰ DC ਦਫਤਰ ਵੱਡਾ ਧਰਨਾ ਕਿਸਾਨਾਂ ਨੇ ਲਾਇਆ, ਕਿਉਂਕਿ ਬਾਸਮਤੀ ਦੀ ਇਸ ਵੇਲੇ ਵਪਾਰੀ, ਅਧਿਕਾਰੀ ਤੇ ਸੱਤਾਵਾਨ ਸਿਆਸਤ ਰਲ ਕੇ ਲੁੱਟ ਕਰ ਰਹੇ ਨੇ। ਬਾਸਮਤੀ ਦਾ ਭਾਅ 1000 ਰੁਪਈਆ ਪਰ ਕੁਇੰਟਲ ਜਿਹੜਾ ਉਹ ਥੱਲੇ ਡੇਗ ਦਿੱਤਾ ਗਿਆ ਹੈ। ਜਿਹੜਾ ਭਾਅ ਅੱਜ ਤੋਂ ਇੱਕ ਹਫ਼ਤਾ ਪਹਿਲਾਂ 3100 ਰੁਪਈਆ ਸੀਗਾ, ਉਹ ਭਾਅ ਅੱਜ 2400 ਰੁਪਈਆ ਰਹਿ ਗਿਆ, 2500 ਰੁਪਈਆ ਰਹਿ ਗਿਆ। ਜਿਹੜੀ ਇਹ ਗੱਲ ਅਫਵਾਹ ਫੈਲਾਈ ਜਾ ਰਹੀ ਵੀ ਬਾਹਰਲੇ ਦੇਸ਼ਾਂ 'ਚ ਚੌਲ ਦੀ ਜਿਹੜੀ ਆ ਉਹ ਕੀਮਤ ਘਟ ਗਈ ਆ, ਇਹ ਬਿਲਕੁਲ ਝੂਠੀ ਅਫਵਾਹ ਆ। Kirti Kisan Union ਇਹਨੂੰ ਰੱਦ ਕਰਦੀ ਆ। ਸਾਰੇ ਅਮੀਰ ਦੇਸ਼ਾਂ ਦੇ ਵਿੱਚ, 150 ਦੇਸ਼ਾਂ ਦੇ ਵਿੱਚ ਬਾਸਮਤੀ ਜਿਹੜੀ ਆ ਉਹ ਜਾਂਦੀ ਆ, ਉਹਦਾ ਐਕਸਪੋਰਟ ਹੁੰਦਾ। ਔਰ ਅੱਜ ਅਮਰੀਕਾ ਦੇ ਵਿੱਚ 350 ਰੁਪਏ ਕਿਲੋ ਚੌਲ ਦਾ ਅੱਜ ਦਾ ਰੇਟ ਆ, ਔਰ ਅਰਬ ਦੇਸ਼ਾਂ ਦੇ ਵਿੱਚ 450 ਰੁਪਏ ਕਿਲੋ ਚੌਲ ਜਿਹੜਾ ਉਹ ਅੱਜ ਦੀ ਡੇਟ 'ਚ ਸੁਪਰ ਮਾਰਕੀਟ 'ਚ ਵਿਕ ਰਿਹਾ ਹੈ। ਔਰ ਦੁਨੀਆ ਭਰ ਦੇ ਵਿੱਚ ਅਨਾਜ ਦੀਆਂ ਕੀਮਤਾਂ ਆਕਾਸ਼ਾਂ ਨੂੰ ਛੂਹ ਰਹੀਆਂ ਨੇ। ਰੂਸ ਯੂਕਰੇਨ ਜੰਗ ਕਰਕੇ ਅਨਾਜ ਦੀ ਕਮੀ ਆ ਦੇਸ਼ ਦੁਨੀਆ ਭਰ ਦੇ ਵਿੱਚ, ਤਾਂ ਉਹ ਕਿਹੜੀ ਗੱਲ ਆ ਜਿਹਦੇ ਸਿਰ ਦੇ ਉੱਤੇ ਕਹਿ ਰਿਹਾ ਵੀ ਬਾਸਮਤੀ ਦੇ ਭਾਅ ਜਿਹੜੇ ਆ ਉਹ ਡਿੱਗ ਪਏ ਅੰਤਰਰਾਸ਼ਟਰੀ ਮਾਰਕੀਟ 'ਚ? ਸਿਰਫ ਕਿਸਾਨ ਨੂੰ ਲੁੱਟਣ ਲਈ ਇੱਕ ਬਹਾਨਾ ਬਣਾਇਆ ਜਾ ਰਿਹਾ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦੇਣ ਲਈ ਅੱਜ ਧਰਨੇ ਲੱਗ ਰਹੇ ਨੇ ਵੀ ਪੰਜਾਬ ਸਰਕਾਰ ਫੌਰੀ ਤੌਰ ਤੇ ਬਾਸਮਤੀ ਦਾ ਭਾਅ ਐਲਾਨੇ, ਖਰੀਦਣ ਲਈ ਮੰਡੀਆਂ ਵਿੱਚ ਆਵੇ, ਨਹੀਂ ਤੇ ਪੰਜਾਬ ਦੇ ਕਿਸਾਨ ਪੰਜਾਬ ਸਰਕਾਰ ਦੇ ਨੱਕ 'ਚ ਜਿਹੜਾ ਉਹ ਦਮ ਕਰ ਦੇਣਗੇ। ਅਸੀਂ Kirti Kisan Union ਔਰ ਕਿਸਾਨ ਲਹਿਰ ਪੂਰੀ ਬਾਸਮਤੀ ਨੂੰ ਲੁੱਟਿਆ ਨਹੀਂ ਜਾਣ ਦਊਗੀ, ਰੁਲਣ ਨਹੀਂ ਦਊਗੀ। ਅਸੀਂ ਇਹਦੇ ਵਾਸਤੇ ਵੱਡਾ ਸੰਘਰਸ਼ ਜਿਹੜਾ ਉਹ ਲੜਾਂਗੇ। ਔਰ 6000 ਰੁਪਈਆ ਪ੍ਰਤੀ ਕੁਇੰਟਲ ਜਿਹੜਾ ਭਾਅ ਬਾਸਮਤੀ ਦਾ ਐਲਾਨਿਆ ਜਾਵੇ। 5000 ਰੁਪਈਆ ਕੁਇੰਟਲ ਬਾਸਮਤੀ ਜਿਹੜੀ ਆ ਉਹ ਪਿਛਲੇ ਸਾਲ ਵਿਕੀ ਆ। ਸੋ ਅੱਜ ਦੇ ਧਰਨੇ ਜਿਹੜੇ ਆ ਉਹ ਇਸ ਗੱਲ ਦਾ ਜਿਹੜਾ ਸੰਕੇਤ ਨੇ। ਤੁਸੀਂ ਵੇਖ ਸਕਦੇ ਹੋ ਵੀ ਵੱਡੀ ਗਿਣਤੀ 'ਚ ਕਿਸਾਨ ਜਿਹੜੇ ਆ ਉਹ ਧਰਨੇ ਦੇ ਵਿੱਚ ਪੂਰੇ ਅੰਮ੍ਰਿਤਸਰ ਜ਼ਿਲ੍ਹੇ 'ਚੋਂ ਸ਼ਾਮਲ ਹੋਏ ਨੇ ਔਰ ਪੂਰੇ ਪੰਜਾਬ 'ਚ ਇਸੇ ਤਰ੍ਹਾਂ ਹੀ ਅੱਜ ਵੱਡੇ ਧਰਨੇ ਜਿਹੜੇ ਆ ਉਹ ਲੱਗੇ ਹੋਏ ਨੇ। ਸੋ ਅਸੀਂ ਬਾਕੀ ਕਿਸਾਨ ਲਹਿਰ ਨੂੰ ਵੀ ਸੱਦਾ ਦਿੰਦੇ ਆ ਵੀ ਆਓ ਰਲ ਕੇ ਬਾਸਮਤੀ ਜਿਹੜੀ ਆ ਉਹਨੂੰ ਰੁਲਣ ਨਾ ਦਈਏ, ਬਾਸਮਤੀ ਦਾ MSP ਲਈਏ। Kirti Kisan Union ਨੇ ਬਾਸਮਤੀ ਦਾ MSP ਲੈਣ ਦੀ ਪਹਿਲ ਕਦਮੀ ਕੀਤੀ ਆ। ਬਾਕੀ ਸਾਰੀ ਕਿਸਾਨ ਲਹਿਰ ਨੂੰ ਵੀ ਇਸ ਮਾਮਲੇ ਤੇ ਅੱਗੇ ਆਉਣਾ ਚਾਹੀਦਾ। DAP ਦੀ ਖਾਦ ਜਿਹੜੀ ਆ ਉਹਦੀ ਇੰਨੀ ਥੋੜ ਆ ਵੀ ਮਿਲ ਨਹੀਂ ਰਹੀ। ਆਲੂ ਬੀਜਣ ਵਾਲੇ, ਮਟਰ ਬੀਜਣ ਵਾਲੇ, ਸਬਜ਼ੀਆਂ ਬੀਜਣ ਵਾਲੇ ਕਿਸਾਨ DAP ਨੂੰ ਤਰਲੇ ਮਾਰ ਰਿਹਾ। ਜਿਹੜੀ ਮਿਲ ਰਹੀ ਆ ਉਹਦੇ ਨਾਲ ਕਿਸਾਨਾਂ ਨੂੰ ਹੋਰ ਮਾਲ ਜਿਹੜਾ ਨਾਲ ਨੈਨੋ DAP, nano urea ਦਿੱਤੀ ਜਾ ਰਹੀ ਆ। ਅੱਜ 1900 ਰੁਪਈਏ ਦਾ ਗੱਟਾ ਜਿਹੜਾ DAP ਦਾ ਹੋਰ ਚੀਜ਼ਾਂ ਨਾਲ ਰਲਾ ਕੇ ਕਿਸਾਨ ਨੂੰ ਪੈ ਰਿਹਾ। DAP ਦੀ ਥੋੜ ਖਤਮ ਕੀਤੀ ਜਾਵੇ।
ਗੰਨੇ ਦਾ ਭਾਅ 450 ਰੁਪਈਆ ਜਿਹੜਾ ਉਹ ਐਲਾਨ ਕੀਤਾ ਜਾਵੇ ਔਰ 1 ਨਵੰਬਰ ਤੋਂ ਮਿੱਲਾਂ ਜਿਹੜੀਆਂ ਨੇ ਉਹ ਚਲਾਈਆਂ ਜਾਣ। ਔਰ ਇਹ ਸਾਰਾ ਐਕਸਪੋਰਟ ਜਿਹੜਾ ਬਾਸਮਤੀ ਦਾ, ਇਹ ਸਾਰਾ ਐਕਸਪੋਰਟ ਜਿਹੜਾ ਵਾਹਗੇ ਤੇ ਹੁਸੈਨੀ ਵਾਲੇ ਰਾਹੀਂ ਜਿਹੜਾ ਉਹ ਕੀਤਾ ਜਾਵੇ। ਇਹਨਾਂ ਮੰਗਾਂ ਦੇ ਉੱਤੇ ਅੱਜ ਦੇ ਧਰਨੇ ਜਿਹੜੇ ਆ ਪੰਜਾਬ ਭਰ ਦੇ ਵਿੱਚ Kirti Kisan Union ਵੱਲੋਂ ਲਾਏ ਗਏ ਆ। ਸੋ Kirti Kisan Union ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦਿੰਦੀ ਆ ਵੀ ਤੁਸੀਂ ਆਪਣੀ ਖੇਤੀ ਨੀਤੀ 'ਚ ਵੀ ਲੈ ਕੇ ਆਇਓ ਵੀ ਕਿਸਾਨਾਂ ਨੂੰ ਜਿਹੜਾ MSP ਆ ਉਹ ਮਿਲਣਾ ਚਾਹੀਦਾ। ਸੋ ਪੰਜਾਬ ਦੀ ਵੱਡੀ ਫਸਲ ਆ ਬਾਸਮਤੀ, ਜਿਹੜੀ ਤਕਰੀਬਨ ਅੱਜ ਚੌਥੇ ਹਿੱਸੇ ਪੰਜਾਬ ਦੇ ਰਕਬੇ ਦੇ ਵਿੱਚ, ਝੋਨੇ ਦੇ ਰਕਬੇ 'ਚੋਂ ਚੌਥੇ ਹਿੱਸੇ 'ਚ ਬੀਜੀ ਹੋਈ ਆ। ਔਰ ਧਰਤੀ ਹੇਠਲੇ ਪਾਣੀ ਦਾ ਜਿਹੜਾ ਸੰਕਟ ਆ ਉਹਨੂੰ ਟਾਲਣ ਲਈ ਬਾਸਮਤੀ ਅਹਿਮ ਰੋਲ ਅਦਾ ਕਰ ਸਕਦੀ ਆ। ਬਾਸਮਤੀ ਝੋਨੇ ਦਾ ਅੱਧਾ ਪਾਣੀ ਲੈਂਦੀ ਆ, ਜਿੰਨਾ ਪਾਣੀ ਧਰਤੀ ਥੱਲੋਂ ਕੱਢਿਆ ਜਾਂਦਾ ਓਨੇ ਪਾਣੀ ਦੀ ਹੀ ਭਰਪਾਈ ਹੋ ਜਾਂਦੀ ਆ। ਇਸ ਕਰਕੇ ਬਾਸਮਤੀ ਜਿਹੜਾ ਉਹ ਵਰਦਾਨ ਬਣ ਸਕਦੀ ਆ ਪੰਜਾਬ ਲਈ। ਔਰ ਜਿਹੜਾ ਐਕਸਪੋਰਟ ਆ ਦੇਸ਼ ਲਈ, ਇਹਨੇ ਐਕਸਪੋਰਟ 'ਚ ਪਿਛਲੀ ਵਾਰ 5.8 ਬਿਲੀਅਨ ਡਾਲਰ ਬਾਸਮਤੀ ਦੇ ਐਕਸਪੋਰਟ ਨੇ ਦੇਸ਼ ਨੂੰ ਵਿਦੇਸ਼ੀ ਕਰੰਸੀ ਜਿਹੜੀ ਆ ਕਮਾ ਕੇ ਦਿੱਤੀ ਆ। ਸੋ ਬਾਸਮਤੀ ਪੰਜਾਬ ਲਈ, ਪੰਜਾਬ ਦੇ ਕਿਸਾਨਾਂ ਲਈ, ਖੇਤੀ ਲਈ, ਧਰਤੀ ਹੇਠਲੇ ਪਾਣੀ ਦੇ ਸੰਕਟ ਤੋਂ ਬਚਣ ਲਈ ਇੱਕ ਵਰਦਾਨ ਆ ਸਾਡੇ ਕੋਲ। ਤੇ ਸਰਕਾਰ ਨੂੰ ਇਹਦਾ MSP ਦੇ ਕੇ ਬਾਸਮਤੀ ਦੀ ਫਸਲ ਨੂੰ ਬਚਾਉਣਾ ਚਾਹੀਦਾ, ਨਹੀਂ ਤੇ ਕਿਸਾਨ ਜਿਹੜਾ ਵੱਡਾ ਅੰਦੋਲਨ ਆਉਣ ਵਾਲੇ ਦਿਨਾਂ 'ਚ ਇਹਦੇ ਵਿਰੁੱਧ ਕਰਨਗੇ। ਧੰਨਵਾਦ।